ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਅੱਜ ਪਿੰਡ ਪੋਨਾ ਵਿਖੇ, ਜਿੱਥੇ Rajvir Jawanda ਦੀ ਅੰਤਿਮ ਜਿਹੜੀ ਅਰਦਾਸ ਲਈ ਉਹਨਾਂ ਦੇ ਜਿਹੜੇ ਪਾਠ ਰੱਖੇ ਗਏ ਸੀ, ਉਹਨਾਂ ਦੇ ਅੱਜ ਭੋਗ ਪਾਏ ਜਾ ਰਹੇ ਨੇ। ਔਰ ਮੇਰੇ ਉਹਨਾਂ ਦੇ ਨਾਲ ਇੱਕ ਉਹਨਾਂ ਨੂੰ ਪਿਆਰ ਕਰਨ ਵਾਲੇ ਇੱਕ ਅ, ਕਲਾਕਾਰ ਕਹੀਏ ਆਪਾਂ, ਇੱਕ ਬੱਚਾ ਇੱਥੇ ਆਇਆ ਜਿਹੜਾ ਰਾਜਵੀਰ ਜਵੰਦੇ ਦੀ ਬੜੀ ਹੀ ਪਿਆਰੀ ਤਸਵੀਰ ਆਪਣੇ ਹੱਥਾਂ ਨਾਲ ਜਿਹੜੀ ਅ, ਬਣਾ ਕੇ ਲੈ ਕੇ ਆਇਆ। ਔਰ ਤੁਸੀਂ ਦੇਖੋ ਕਿਸ ਤਰੀਕੇ ਨਾਲ ਅ, Rajvir Jawanda ਦੀ ਜਿਹੜੀ ਇੰਨੀ ਚਿਹਰੇ ਤੇ ਖੁਸ਼ੀ ਜਿਹੜੀ ਸਦਾ ਹੀ ਉਹਨਾਂ ਦੇ ਚਿਹਰੇ ਤੇ ਝਲਕਦੀ ਰਹਿੰਦੀ ਸੀ। ਸੋ ਉਹਨਾਂ ਤੋਂ ਪੁੱਛਦੇ ਹਾਂ, ਕੀ ਨਾਮ ਆ ਤੁਹਾਡਾ ਬੇਟਾ?
ਸ਼ਰਨਜੀਤ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਖੁਰਲਾਪੁਰ ਪਿੰਡ, ਜਲੰਧਰ ਜ਼ਿਲ੍ਹੇ ਤੋਂ।
ਤੇ ਤੁਸੀਂ ਅਹ, ਉਹਨਾਂ ਨੂੰ ਤੁਹਾਨੂੰ ਮ- ਪਿਆਰ ਕਰਦੇ ਸੀ ਕਿ ਉਹਨਾਂ ਨੂੰ ਆਪਣਾ ਆਈਡਲ ਮੰਨਦੇ ਸੀ, ਕਿਵੇਂ?
ਹਾਂਜੀ, ਉਹਨਾਂ ਨੂੰ ਪਿਆਰ ਕਰਨ ਵਾਲੇ ਸੀ।
ਪਿਆਰ ਕਰਦੇ ਸੀ। ਇਹ ਫੋਟੋ ਤੁਸੀਂ ਆਪ ਬਣਾਈ ਆ?
ਹਾਂਜੀ। ਹਾਂਜੀ।
ਤੇ ਤੁਸੀਂ ਕਲਾਕਾਰੀ ਮਤਲਬ ਪਿਕਚਰਾਂ ਬਣਾਉਂਦੇ ਹੋ, ਸਕੈਚ ਕਰਦੇ ਹੋ ਕਿ ਪੜ੍ਹਦੇ ਹੋ ਹਲੇ?
ਹਾਂਜੀ। ਹਾਂਜੀ।
ਹੂੰ ਹੂੰ ਤੇ ਮਿਲੇ ਹੋ ਕਦੇ ਉਹਨਾਂ ਨੂੰ ਕਿ ਅਹ, ਅੱਜ ਪਹਿਲੀ ਵਾਰੀ ਇੱਥੇ ਆਏ ਹੋ?
ਮਿਲੇ ਨਹੀਂ ਉਹਨਾਂ ਨੂੰ ਕਦੇ ਓਦਾਂ।
ਹੂੰ ਹੂੰ ਅੱਜ ਪਹਿਲੀ ਵਾਰੀ ਆਏ ਹੋ ਹੈ?
ਹਾਂਜੀ, ਅੱਜ ਹੀ ਆਏ ਆ। ਹਾਂਜੀ।
ਤੇ ਕੀ ਖਿਆਲ ਆਇਆ ਜਦੋਂ ਉਹਨਾਂ ਦੀ ਇਹ ਬਣਾਈ, ਜਦੋਂ ਇਹ ਤੁਸੀਂ ਅਹ, ਉਹਨਾਂ ਨਾਲ ਇਹ ਘਟਨਾ ਵਾਪਰੀ ਸੀ ਉਦੋਂ ਅਹ, ਤੁਹਾਨੂੰ ਕਦੋਂ ਪਤਾ ਲੱਗਿਆ? ਮਤਲਬ ਜਿਸ ਦਿਨ ਵਾਪਰੀ ਉਸ ਦਿਨ ਕਿ ਉਹਦੇ ਬਾਅਦ ਚ ਤੁਹਾਨੂੰ ਕਾਫੀ ਦਿਨ ਬਾਅਦ ਪਤਾ ਲੱਗਿਆ ਜਦੋਂ ਐਕਸੀਡੈਂਟ ਹੋਇਆ ਉਹਨਾਂ ਦਾ?
ਜਿਸ ਦਿਨ ਵਾਪਰੀ ਸੀ, ਉਦੋਂ ਸ਼ਾਮ ਦੇ ਵੇਲੇ ਪਤਾ ਲੱਗਿਆ ਸੀ ਤੇ ਬਾ- ਦੁੱਖ ਦੀ ਗੱਲ ਆ ਤੇ ਵਾਹਵਾ ਹੀ ਦੁੱਖ ਹੋਇਆ ਸੀ ਕਿਉਂਕਿ ਉਹ ਸਾਡੇ ਵਿੱਚ ਨਹੀਂ ਰਹੇ ਇਸ ਵੇਲੇ।
ਹੂੰ
ਤੇ ਪਹਿਲਾਂ ਉਮੀਦ ਸੀ ਕਿ ਉਹ ਠੀਕ ਹੋ ਜਾਣਗੇ, ਲੇਕਿਨ ਰੱਬ ਦੀ ਮਰਜ਼ੀ ਸੀ, ਕੀ ਕਰ ਸਕਦੇ ਆਪਾਂ।
ਹੂੰ ਤੁਸੀਂ ਫਿਰ ਉਹਨਾਂ ਨਾਲ ਕਿਵੇਂ ਅਹ, ਜੁੜੇ ਕਿਵੇਂ ਹੋਏ ਸੀ?
ਹਾਂਜੀ।
ਉਹਨਾਂ ਦੇ ਗੀਤਾਂ ਰਾਹੀਂ ਜੁੜੇ ਸੀ ਕਿ ਉਹਨਾਂ ਦੀਆਂ ਗੱਲਾਂ ਤੋਂ ਪ੍ਰਭਾਵਿਤ ਸੀਗੇ ਕਿਵੇਂ, ਕਿ ਉਹਨਾਂ ਨੂੰ ਕਿਤੇ ਲਾਈਵ ਸ਼ੋਅ ਤੇ ਦੇਖਿਆ ਸੀ, ਕਿਵੇਂ ਜੁੜੇ ਕਿਵੇਂ ਉਹਨਾਂ ਨਾਲ?
ਉਹਨਾਂ ਦੇ ਗੀਤ ਵੀ ਸੋਹਣੇ ਸੀ ਤੇ ਉਹ ਖੁਦ ਵੀ ਇੱਕ ਵਧੀਆ ਇਨਸਾਨ ਸੀ।
ਹੂੰ ਹੂੰ
ਹਾਂਜੀ।
ਤੇ ਫਿਰ ਅੱਜ ਤੁਸੀਂ ਸਾਰੇ ਪਰਿਵਾਰ ਨਾਲ ਇੱਥੇ ਆਏ ਹੋ?
ਹਾਂਜੀ, ਮੇਰੇ ਪਾਪਾ ਤੇ ਮੇਰੇ ਦੀਦੀ ਨਾਲ ਆ।
ਕੌਣ? ਅੱਛਾ, ਠੀਕ ਆ।
ਹਾਂਜੀ।
ਸੋ ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਖੁਰਲਾਪੁਰ ਪਿੰਡ, ਜਲੰਧਰ ਜ਼ਿਲ੍ਹਾ, ਤਹਿਸੀਲ ਨਕੋਦਰ।
ਤੇ ਬੇਟੇ ਨੂੰ ਮੈਂ ਜਿਵੇਂ ਪੁੱਛਿਆ, ਬੇਟਾ ਬੜਾ ਹੀ ਅਹ, ਕਹਿੰਦਾ ਪਿਆਰ ਕਰਦੇ ਸੀ ਉਹਨੂੰ, ਬੜਾ ਹੀ ਮੰਨਦੇ ਸੀ। ਤੁਸੀਂ ਕਿਵੇਂ ਬੱਚੇ ਦੀ ਜਿਹੜੀ ਇਹ ਕਲਾ ਵਾ, ਅੱਜ ਤਾਂ ਚਲੋ ਇੰਨੀ ਪਿਆਰੀ ਤਸਵੀਰ ਜਿਹੜੀ ਉਹਨੇ ਬਣਾਈ ਆ ਬੱਚੇ ਦੀ, ਪਰ ਅੱਜ ਅਹ, ਦਿਨ ਇਹੋ ਜਿਹਾ ਸਾਡੇ ਕੋਲੋਂ ਰੂਹ ਜਿਹੜੀ ਹੈ ਵਿਛੜ ਗਈ ਹੈ ਸਦਾ ਲਈ ਔਰ ਅਹ, ਪ੍ਰਮਾਤਮਾ ਦੇ ਚਰਨਾਂ 'ਚ ਜਾ ਵਰਾਜੀ ਆ। ਅਹ, ਕੀ ਕਹੋਗੇ ਜਿਹੜਾ ਅੱਜ ਇੱਥੇ ਪਹੁੰਚੇ ਹੋ ਤੁਸੀਂ, ਅਹ, ਇਸ ਤੋਂ ਪਹਿਲਾਂ ਉਹਨੂੰ ਕਦੇ ਮਿਲੇ ਹੋ ਜਾਂ ਨਹੀਂ, ਅੱਜ ਪਹਿਲੀ ਵਾਰੀ ਆਏ ਹੋ?
ਸਰ ਨਹੀਂ, ਸਾਡੇ ਤੋਂ ਮਿਲ ਨਹੀਂ ਹੋਇਆ, ਕਿਉਂਕਿ ਅਸੀਂ ਉਹਨਾਂ ਦੇ ਜਿਹੜੇ ਮਤਲਬ ਗੀਤ ਵਗੈਰਾ ਸੁਣਦੇ ਸੀਗੇ, ਇਨਸਾਨ ਬਹੁਤ ਵਧੀਆ ਸੀਗੇ, ਠੀਕ ਨੀ? ਪਰ ਚਲੋ ਉਹ ਆਪਣੇ ਅੱਜ ਨਜ਼ਰ 'ਚ ਨਹੀਂ ਹੈਗੇ, ਪਰ ਦਿਲਾਂ 'ਚ ਸਾਡੇ ਵੱਸਦੇ ਆ, ਠੀਕ ਨੀ? ਤੇ ਚਲੋ ਬਾਕੀ ਕੁਛ ਕਹਿ ਨਹੀਂ ਸਕਦੇ ਆਪਾਂ, ਜੋ ਮਾਲਕ ਨੇ ਮਨਜ਼ੂਰ ਆ ਉਹੀ ਹੋਣਾ, ਭਾਣਾ ਮੰਨਣਾ ਪੈਣਾ। ਹੋਇਆ ਬਹੁਤ ਮਾੜਾ ਆ, ਬਹੁਤ ਦੁੱਖ ਦੀ ਗੱਲ ਆ, ਕਿਉਂਕਿ ਇਹ ਤਾਂ ਕਦੇ ਸੋਚ ਵੀ ਨਹੀਂ ਸੀ ਸਕੇ ਤੇ ਨਾ ਸੋਚਿਆ ਸੀਗਾ ਵੀ ਇਦਾਂ ਹੋ ਸਕਦੀ ਆ, ਕੋਈ ਨਾਰਮਲੀ ਯਾਨੀ ਕਿ ਐਕਸੀਡੈਂਟ ਨਾਲ।
ਪਰ ਤੁਸੀਂ ਐਡੀ ਦੂਰੋਂ ਅੱਜ ਚੱਲ ਕੇ ਆਏ ਹੋ ਸਪੈਸ਼ਲ ਇੱਥੇ ਉਹਨਾਂ ਦੀ ਜਿਹੜੀ ਅੰਤਿਮ ਅਰਦਾਸ ਉਹਦੇ ਵਿੱਚ ਸ਼ਾਮਲ ਹੋਣ ਲਈ ਆਏ ਹੋ ਤੇ ਨਾਲ ਪਰਿਵਾਰ ਦੇ ਨਾਲ ਆਏ ਹੋ, ਤੁਹਾਡੀ ਬੇਟੀ ਆ, ਤੁਹਾਡਾ ਬੇਟਾ ਵਾ, ਤੇ ਇਹਨਾਂ ਨੂੰ ਫਿਰ ਕੀ ਇਹ ਸਪੈਸ਼ਲੀ ਜਦੋਂ ਉਹਨਾਂ ਨੇ ਬਣਾਈ ਕੀ ਸੋਚ ਕੇ, ਕਿਉਂਕਿ ਉਹਨਾਂ ਦੀ ਪਿਕਚਰ ਵਗੈਰਾ ਰੱਖ ਕੇ ਇਹਨਾਂ ਨੇ ਬਣਾਈ ਸੀ ਕਿ ਆਈ ਵੈਸੇ ਹੀ ਉਹਨਾਂ ਦੇ ਜਿਵੇਂ ਖਿਆਲਾਂ ਦੇ ਵਿੱਚ ਆਪਾਂ ਕਿਸੇ ਬੰਦੇ ਨੂੰ ਇਮੇਜਿਨ ਕਰ ਲੈਂਦੇ ਆ ਕਿ ਉਵੇਂ ਬਣਾਈ ਸੀ ਜਾਂ?
ਨਹੀਂ ਸਰ, ਇਹਨਾਂ ਨੇ ਨਾ ਜਾਣੀ ਕਿ ਫੋਟੋ ਮੋਬਾਈਲ 'ਚੋਂ ਦੇਖ ਕੇ ਉਹਨੇ ਫੋਟੋ ਬਣਾਈ ਸੀ। ਕਹਿੰਦਾ ਮੈਂ ਯਾਨੀ ਕਿ ਸ਼ਰਧਾਂਜਲੀ ਦੇਣ ਜ਼ਰੂਰ ਜਾਣਾ। ਮੈਂ ਕਿਹਾ ਬੇਟਾ ਦੇਖ ਲਓ ਤੁਸੀਂ, ਕੋਈ ਗੱਲ ਨਾ।
ਹੂੰ
ਕੋ ਮਨ 'ਚ ਬਹੁਤ ਭਾਵਨਾ ਸੀ ਕਿ ਅਸੀਂ ਮਿਲਣਾ, ਮਿਲ ਨਹੀਂ ਹੋਇਆ ਸਾਡੇ ਤੋਂ, ਪਰ ਆਹ ਨਹੀਂ ਸੀ ਅਸੀਂ ਸੋਚੀ ਇਦਾਂ ਵੀ ਹੋ ਸਕਦੀ ਆ।
ਕਿਉਂਕਿ ਜਦੋਂ ਨੌਜਵਾਨ ਇੱਕ ਮੌਤ ਹੁੰਦੀ ਹੈ ਜੀ ਕਿਸੇ ਦੀ, ਕਿਸੇ ਦੇ ਘਰ ਦੇ ਵਿੱਚ, ਚਾਹੇ ਕੋਈ ਵੀ ਹੈ, ਨੌਜਵਾਨ ਪੁੱਤ ਦਾ ਚਲੇ ਜਾਣਾ, ਇਹ ਘਾਟਾ ਕਦੇ ਜ਼ਿੰਦਗੀ 'ਚ ਪੂਰਾ ਨਹੀਂ ਕਿਸੇ ਦਾ ਹੁੰਦਾ, ਨਾ ਹੀ ਪ੍ਰਮਾਤਮਾ ਕਿਸੇ ਨਾਲ ਇਸ ਤਰ੍ਹਾਂ ਦਾ ਜਿਹੜਾ ਘਟਨਾ ਕਦੇ ਨਾ ਹੀ ਹੋਵੇ ਕਿਸੇ ਨਾਲ। ਉਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਅੱਜ ਦੇਖੋ ਕਿੰਨਾ ਭਾਰੀ ਜਿਹੜਾ ਇਕੱਠ ਆ, ਇੱਥੇ ਲੋਕ ਆਏ ਨੇ ਬੜੀ ਦੂਰੋਂ ਦੂਰੋਂ, ਜਿਵੇਂ ਤੁਸੀਂ ਖੁਦ ਬੜੀ ਦੂਰੋਂ ਆਏ ਹੋ, ਤੇ ਤੁਹਾਡੇ ਇਲਾਕੇ ਦੇ ਵਿੱਚ ਤੁਸੀਂ ਕਿਵੇਂ ਮਤਲਬ ਜਿਹੜੇ ਹੋਰ ਵੀ ਲੋਕ ਗੱਲਾਂ ਕਰਦੇ ਹੋਣੇ ਆ, ਜਦੋਂ ਇਹਨਾਂ ਦੀ ਡੈਥ ਹੋਈ ਹੈ, ਜਦੋਂ ਐਕਸੀਡੈਂਟ ਹੋਇਆ, ਉਦੋਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਚਰਚਾਵਾਂ ਸੀ ਲੋਕਾਂ ਦੇ ਦਿਮਾਗ 'ਚ ਇਹ ਗੱਲ ਆ ਰਹੀ ਸੀ, ਅਰਦਾਸਾਂ ਕੀਤੀਆਂ ਵੀ ਇਹ ਬਚ ਜਾਣਗੇ, ਫਿਰ ਉਹਦੇ ਬਾਅਦ ਚੋਂ ਸਡਨਲੀ ਆਪਾਂ ਨੂੰ ਇਹ ਖਬਰ ਆਉਂਦੀ ਹੈ ਵੀ ਉਹਨਾਂ ਦੀ ਤਾਂ ਡੈਥ ਹੋ ਗਈ ਹੈ, ਉਦੋਂ ਫਿਰ ਕਿੱਦਾਂ ਦਾ?
ਸਰ ਦੇਖੋ, ਜਦੋਂ ਨਾ ਪਹਿਲਾਂ ਤਾਂ ਐਕਸੀਡੈਂਟ ਕੇਸ ਦਾ ਪਤਾ ਲੱਗਾ ਤੇ ਅਰਦਾਸ ਕਾਫੀ ਦੁਨੀਆ ਕਰ ਰਹੀ ਸੀਗੀ ਇਸ ਬਾਰੇ, ਤੇ ਪਰ ਇਸ ਗੱਲ ਦਾ ਨਹੀਂ ਸੀ ਪਤਾ ਵੀ ਯਾਨੀ ਕਿ ਅਰਦਾਸਾਂ ਕੰਮ ਕਰਨਗੀਆਂ ਕਿ ਨਹੀਂ। ਕਿ ਬਾਅਦ ਜਦੋਂ ਸਾਨੂੰ ਪਤਾ ਬਹੁਤ ਜ਼- ਜ਼ਿਆਦਾ ਦੁੱਖ ਲੱਗਾ ਵੀ ਯਾਨੀ ਕਿ ਪ੍ਰੋਬਲਮ ਆ ਗਈ ਆ। ਅਸੀਂ ਤਾਂ ਸੋਚਿਆ ਸੀ ਯਾਨੀ ਕਿ ਸਾਡੇ ਵਿੱਚ ਹੋਣਗੇ, ਪਰ ਉਹ ਮਾਲਕ ਨੂੰ ਨਹੀਂ ਮਨਜ਼ੂਰ ਸੀਗਾ।
ਬੇਟਾ ਤੁਹਾਡਾ ਨਾਂ ਕੀ ਆ?
ਸਿਮਰਨ।
ਤੇ ਤੁਹਾਡੇ ਜਦੋਂ ਬ੍ਰਦਰ ਇਹ ਬਣਾਉਂਦੇ ਆ, ਤੁਸੀਂ ਉਦੋਂ ਜਦੋਂ ਦੇਖਦੇ ਸੀ ਜਿੱਦਣ ਇਹਨਾਂ ਨੇ ਬਣਾਈ ਸੀ, ਕਿੰਨੇ ਕੁ ਦਿਨ ਲੱਗ ਗਏ ਇਹਨਾਂ ਨੂੰ ਬਣਾਉਂਦਿਆਂ ਨੂੰ?
ਇੱਕ ਦਿਨ ਚ ਬਣਾਈ ਸੀ, ਅੱਜ ਕੱਲ੍ਹ ਹੀ ਬਣਾਈ ਹੈ ਇਹਨਾਂ ਨੇ।
ਹੂੰ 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 ਸਿਰਫ ਇੱਥੇ ਸਪੈਸ਼ਲ ਆਉਣ ਲਈ?
ਤੇ ਮੈਂ ਹਾਂਜੀ,
ਹੂੰ ਹੂੰ
ਅਸੀਂ ਪਹਿਲਾਂ ਵੀ ਸੋਚਿਆ ਸੀ ਕਿ ਬਣਾ ਕੇ ਅਸੀਂ ਮਿਲਣ ਜਾਣਾ ਇਹਨਾਂ ਨੂੰ, ਪਰ ਮਿਲ ਨਹੀਂ ਹੋਇਆ ਸਾਡੇ ਕੋਲ। ਸਾਨੂੰ ਪਤਾ ਹੀ ਨਹੀਂ ਸੀ ਵੀ ਇਸ ਦਿਨ ਤੇ ਸਾਨੂੰ ਆਉਣਾ ਪੈਣਾ।
ਪਰ ਜਦੋਂ ਤੁਹਾਨੂੰ ਇਸ ਗੱਲ ਦਾ ਪਤਾ ਲੱਗਿਆ ਸੀ, ਜਿਵੇਂ ਤੁਹਾਡੇ ਡੈਡੀ ਨੇ ਦੱਸਿਆ, ਤੁਹਾਡੇ ਵੀਰੇ ਨੇ ਦੱਸਿਆ, ਉਦੋਂ ਅਚਾਨਚੱਕ ਇਹ ਨਹੀਂ ਹੁੰਦਾ ਆਪਾਂ ਜਦੋਂ ਕਿਸੇ ਨੂੰ ਪਿਆਰ ਕਰਦੇ ਹੋਈਏ, ਜਦੋਂ ਕਿਸੇ ਕਲਾਕਾਰ ਨੂੰ ਆਪਾਂ ਇਹ ਚਾਹੀਏ ਵੀ ਆਪਾਂ ਕਿਸੇ ਦਿਨ ਉਹਨੂੰ ਮਿਲਾਂਗੇ, ਉਹਦੇ ਗੀਤ ਬੜੇ ਪਿਆਰੇ ਨੇ, ਬੰਦਾ ਇਨਸਾਨ ਬੜਾ ਪਿਆਰਾ ਹੈ, ਤੇ ਸਡਨਲੀ ਆਪਾਂ ਨੂੰ ਇਦਾਂ ਦਾ ਪਤਾ ਲੱਗ ਜਾਂਦਾ ਵੀ ਨਹੀਂ ਜੀ ਉਹ ਤਾਂ ਹੁਣ ਦੁਨੀਆ 'ਚ ਹੀ ਨਹੀਂ ਰਿਹਾ, ਦੁਨੀਆ ਤੋਂ ਹੀ ਚਲਿਆ ਗਿਆ, ਵੀ ਆਪਾਂ ਉਹਨੂੰ ਕਦੇ ਮਿਲ ਨਹੀਂ ਸਕਦੇ, ਸਿਰਫ ਆਪਾਂ ਯਾਦਾਂ 'ਚ ਉਹਨੂੰ ਯਾਦ ਰੱਖ ਦਿੰਦੇ ਆ। ਉਦੋਂ ਕਿਵੇਂ ਸੋਚ ਕੇ ਕਿੱਦਾਂ ਹੋਇਆ?
ਉਦੋਂ ਬਹੁਤ ਮਾੜਾ ਲੱਗਾ, ਇੱਕਦਮ ਬਹੁਤ ਵੱਡਾ ਝਟਕਾ ਜਿਹਾ ਲੱਗਾ ਸਾਨੂੰ ਵੀ ਇੱਦਾਂ ਕਿੱਦਾਂ ਹੋ ਸਕਦੀ। ਦੋ ਤਿੰਨ ਦਿਨ ਤਾਂ ਸਾਨੂੰ ਯਕੀਨ ਹੀ ਨਹੀਂ ਆਇਆ ਵੀ ਇੱਦਾਂ ਹੋ ਸਕਦੇ ਆ। ਫਿਰ ਬਾਅਦ 'ਚ ਜਦੋਂ ਨਿਊਜ਼ ਆਈ ਕਿ ਉਹ ਨਹੀਂ ਰਹੇ, ਫਿਰ ਸਾਨੂੰ ਯਕੀਨ ਹੋਇਆ ਵੀ ਇੱਦਾਂ ਹੋ ਗਈ।
ਤੇ ਅੰਦਰ ਤੁਸੀਂ ਜਾਇਆ ਕਿ ਜਾਣਾ ਹਲੇ?
ਹਲੇ ਜਾਣਾ।
ਜਾਣਾ।
ਹਾਂਜੀ।
ਤੇ ਫਿਰ ਇਹ ਤਸਵੀਰ ਉਹਨਾਂ ਦੇ ਤੁਸੀਂ ਘਰਦਿਆਂ ਨੂੰ ਭੇਂਟ ਕਰੋਗੇ ਕਿ ਉੱਥੇ ਆਪਣੇ ਸ਼ਰਧਾਂਜਲੀ ਦੇ ਕੇ ਜਿਹੜੇ ਉਹਨਾਂ ਦੇ ਆਪਣੇ ਗੁਰੂ ਮਹਾਰਾਜ ਦੇ ਚਰਨਾਂ 'ਚ ਉੱਥੇ ਹੀ ਰੱਖ ਦੋਗੇ?
ਹਾਂਜੀ, ਸ਼ਰਧਾਂਜਲੀ ਦੇਣੀ।
ਚਰਨਾਂ 'ਚ ਰੱਖ ਦੋਗੇ?
ਧੰਨਵਾਦ ਜੀ।
ਹਾਂਜੀ।
ਸੋ ਇਹ ਸਨ ਨੌਜਵਾਨ ਜਿਹੜੇ ਅਹ, Rajvir Jawanda ਦੇ ਅਹ, ਕਾਫੀ ਅਹ, ਉਹ ਕਹਿੰਦੇ ਸੀ ਪ੍ਰੇਮ ਕਰਦੇ ਸੀ ਔਰ ਮਿਲਣ ਦੀ ਤਮੰਨਾ ਸੀ ਜ਼ਿੰਦਗੀ ਦੇ ਵਿੱਚ, ਪਰ ਅਚਾਨਚੱਕ ਇਸ ਤਰ੍ਹਾਂ ਦੀ ਜਿਹੜੀ ਘਟਨਾ ਹੋ ਜਾਂਦੀ ਆ ਔਰ ਉਹ ਸਾਡੀ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੇ ਨੇ। ਔਰ ਅਹ, ਇੱਥੋਂ ਹੀ ਪਤਾ ਲੱਗਦਾ ਵੀ ਜਿਹੜੇ ਉਹ ਇੰਨੇ ਕੁ ਪਿਆਰੇ ਇਨਸਾਨ ਸੀ, ਇੰਨੇ ਕੁ ਚੰਗੇ ਅਹ, ਲੋਕਾਂ 'ਚ ਵਿਚਰਨ ਵਾਲੇ ਸੀ ਵੀ ਲੋਕ ਦੇਖੋ ਕਿੱਡੀ ਦੂਰੋਂ ਦੂਰੋਂ ਅਹ, ਆ ਰਹੇ ਆ ਉਹਨਾਂ ਦੀ ਇਸ ਜਿਹੜੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ। ਔਰ ਨਾਲ ਹੀ ਅਹ, ਇਸ ਤਰ੍ਹਾਂ ਦੇ ਜਿਹੜੇ ਬੱਚੇ ਨੇ ਜਿਹੜੇ ਉਹਨਾਂ ਦੇ ਅਹ, ਉਹਨਾਂ ਨੂੰ ਪ੍ਰੇਰਿਤ ਜਿਹੜੇ ਉਹਨਾਂ ਤੋਂ ਹੋਏ ਨੇ, ਕਿਉਂਕਿ ਇਸੇ ਕਰਕੇ ਦੇਖੋ ਕਿੰਨੀ ਖੂਬਸੂਰਤ ਤਸਵੀਰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਇਸ ਤਸਵੀਰ ਦੇ ਵਿੱਚੋਂ ਹੁਣੇ-ਹੁਣੇ ਉੱਠ ਕੇ ਉਹ ਜਿਵੇਂ ਬਾਹਰ ਆਣਗੇ, ਉਹਨਾਂ ਨੂੰ ਦੇਖ ਕੇ ਹੀ ਇਹ ਤਸਵੀਰ ਬਣੀ ਆ। ਪਰ ਅਹ, ਕਹਿੰਦੇ ਹੁੰਦੇ ਆ, ਪਰ ਇਹ ਨਾ ਪੈਣ ਵਾਲਾ ਘਾਟਾ ਸਾਨੂੰ ਕਦੇ ਜਿਹੜਾ ਪੂਰਾ ਨਹੀਂ ਹੋ ਸਕਦਾ, ਕਿਉਂਕਿ ਇਸ ਤਰ੍ਹਾਂ ਦੀ ਜਿਹੜੀ ਘਟਨਾ ਜਦੋਂ ਹੋ ਜਾਂਦੀ ਹੈ ਇਹ ਸੋਚ ਕੇ ਹੀ ਰੂਹ ਕੰਬ ਜਾਂਦੀ ਹੈ। ਪਰ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਫਿਊਚਰ ਦੇ ਵਿੱਚ ਨਾ ਹੋਣ, ਇਹ ਸਾਨੂੰ ਦੇਖ ਕੇ ਹੀ ਅਹ, ਆਪਣੇ ਅਹ, ਚੱਲਣਾ ਪੈਣਾ, ਕਿਉਂਕਿ ਸੇਫਟੀ ਆਪਣੇ ਹੱਥਾਂ 'ਚ ਆਪ ਹੀ ਹੁੰਦੀ ਹੈ। ਪਰ ਅਹ, ਸੋ ਅੱਜ ਦੇ ਟਾਈਮ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਅਹ, ਫਿਰ ਕਦੇ ਸਹੀ। ਸੋ ਫਿਲਹਾਲ ਦੇ ਲਈ ਇੰਨਾ ਹੀ।